ਤਰਨਤਾਰਨ ਜਿਮਨੀ ਚੋਣ ਦਾ ਨਤੀਜਾ, ਕਹਿਣ ਦਾ ਭਾਵ ਕਿ ਵੀਹ ਸੌ ਸਤਾਈ ਦੀ ਨਿਸ਼ਾਨੀ ਨੂੰ ਲੈ ਕੇ ਲੜੀ ਗਈ ਇਹ ਚੋਣ। ਇਸ ਚੋਣ ਦੇ ਵਿੱਚ ਦੇਸ਼ ਦੀਆਂ ਦੋ ਨੈਸ਼ਨਲ ਪਾਰਟੀਆਂ ਦੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਣ ਦਾ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਤੇ ਅਹਿਮ ਮਾਮਲਾ ਸਾਹਮਣੇ ਆਇਆ। ਸੱਤਾ ਧਿਰ ਆਮ ਆਦਮੀ ਪਾਰਟੀ ਨੇ ਆਪਣੀ ਸਾਖ ਕਾਇਮ ਰੱਖ ਲਈ ਹੈ ਤੇ ਦੂਜੇ ਬੰਨੇ ਪੰਥਕ ਤੇ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਉਹ ਮੋਟੇ ਪੱਧਰ ਉੱਤੇ ਸਾਹਮਣੇ ਆਇਆ ਤੇ ਇਹਦੇ ਇਰਦ ਗਿਰਦ ਸਿੱਖ ਸੈਂਟੀਮੈਂਟਸ ਨਾਲ ਜੁੜੀ ਧਿਰ ਭਾਈ ਮਨਦੀਪ ਸਿੰਘ ਉਹ ਤੀਜਾ ਸਥਾਨ ਲੈਣ ਦੇ ਵਿੱਚ ਕਾਮਯਾਬ ਹੋਏ ਨੇ। ਇਹਦੇ ਚੋਣ ਦੇ ਇਰਦ ਗਿਰਦ ਬਾਕੀ ਕੀ ਕੁਛ ਹੈ ਤੇ ਦੂਜੇ ਬੰਨੇ ਕੌਮੀ ਇਨਸਾਫ ਮੋਰਚਾ ਜਿਹੜਾ ਕਿ ਅੱਜ ਦਿੱਲੀ ਕੂਚ ਵੱਲ ਸੀਗਾ, ਸ਼ੰਭੂ ਬਾਰਡਰ ਘੱਗਰ ਪੁਲ ਉੱਤੇ ਰੋਕ ਲਿਆ ਗਿਆ। ਪਰ ਵੱਡੀ ਗੱਲ ਕਿ ਦੇਸ਼ ਦਾ ਗ੍ਰਹਿ ਵਿਭਾਗ ਇਸ ਮਾਮਲੇ ਉੱਤੇ ਅੱਜ ਗੰਭੀਰ ਵਿਖਾਈ ਦਿੱਤਾ। ਬਕਾਇਦਾ ਗ੍ਰਹਿ ਵਿਭਾਗ ਦੇ ਇੱਕ ਉੱਚ ਅਧਿਕਾਰੀ ਨੇ ਆ ਕੇ ਕੌਮੀ ਇਨਸਾਫ ਮੋਰਚੇ ਦੇ ਲੀਡਰਸ਼ਿਪ ਤੋਂ ਮੰਗ ਪੱਤਰ ਹਾਸਲ ਕੀਤਾ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਸਰਦਾਰ ਭਗਵੰਤ ਸਿੰਘ ਜੀ, ਡਾਕਟਰ ਭਗਵੰਤ ਸਿੰਘ ਜੀ, ਜਿਹੜੇ ਕਿ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ ਨੇ। ਸੋ ਡਾਕਟਰ ਸਾਹਿਬ, ਚੈਨਲ e-mission punjabi ਵੱਲੋਂ ਸਵਾਗਤ ਹੈ ਜੀ, welcome.
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਤਰਨਤਾਰਨ ਦੀ ਉਪ ਚੋਣ ਜਿਹਦੇ ਉੱਤੇ ਬੜੇ ਵੱਡੇ ਪੱਧਰ ਉੱਤੇ ਨਿਗਾਹ ਟਿਕੀ ਹੋਈ ਸੀ ਤੇ ਨਤੀਜੇ ਆ ਚੁੱਕੇ ਨੇ। ਚੋਣ ਲੜੀ ਗਈ ਸੀ ਵੀਹ ਸੌ ਸਤਾਈ ਦੇ ਨਿਸ਼ਾਨੇ ਨੂੰ ਲੈ ਕੇ ਤੇ ਸਾਰਾ ਕੁਝ।
ਭਿੰਡਰ ਸਾਹਿਬ, ਦੇਖੋ, ਇਹ ਇਲੈਕਸ਼ਨ ਦੇ ਉੱਪਰ ਦੁਨੀਆ ਭਰ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸੀ, ਕਿਉਂਕਿ ਬਾਈ ਇਲੈਕਸ਼ਨ ਸੀ, ਆਮ ਆਦਮੀ ਪਾਰਟੀ ਦੇ ਐਮ ਐਲ ਏ ਦੇ ਦੇਹਾਂਤ ਕਾਰਨ ਖਾਲੀ ਹੋਈ ਸੀ ਤੇ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ ਉਹ ਹਮੇਸ਼ਾ ਪੂਰਾ ਜ਼ੋਰ ਲਾਉਂਦੀ ਆ ਤੇ ਉਹਨਾਂ ਨੇ ਆਪਣੀ ਇਹ ਸੀਟ ਨੂੰ ਬਰਕਰਾਰ ਰੱਖਣ ਦੇ ਲਈ ਪੂਰਾ ਪੂਰੀ ਸ਼ਕਤੀ ਝੋਕੀ।
ਜੀ ਜੀ
ਉਹਨਾਂ ਨੇ ਜਿਹੜਾ ਉਮੀਦਵਾਰ ਲਿਆਂਦਾ ਉਹ ਵੀ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਇਕੱਠ ਕਰਕੇ ਪ੍ਰਭਾਵਸ਼ਾਲੀ ਉਮੀਦਵਾਰ ਨੂੰ ਇੱਥੇ ਮੈਦਾਨ ਦੇ ਵਿੱਚ ਉਤਾਰਿਆ ਤੇ ਉਸ ਦੀ ਕੰਪੇਨ ਨੂੰ ਪੂਰੇ ਆਰਗੇਨਾਈਜ਼ ਤਰੀਕੇ ਦੇ ਨਾਲ ਚਲਾਇਆ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ, ਮੰਤਰੀ ਔਰ ਆਪ ਪਾਰਟੀ ਦੇ ਸੁਪਰੀਮੋ ਤੇ ਵੱਡੇ ਸੀਨੀਅਰ ਲੀਡਰ ਮਨੀਸ਼ ਸਿਸੋਦੀਆ ਤੱਕ ਸਾਰਿਆਂ ਨੇ ਆਪਣੀ ਆਪਣੀ ਪੂਰੀ ਤਰ੍ਹਾਂ ਦਾ ਯੋਗਦਾਨ ਪਾਇਆ। ਤੇ ਦੂਸਰਾ, ਜਿਵੇਂ ਕਿ ਸਰਕਾਰੀ ਤੰਤਰ ਦੇ ਵਿੱਚ ਹੁੰਦਾ, ਸਰਕਾਰੀ ਸਰਕਾਰ ਦੇ ਵੱਲੋਂ ਜਿਹੜਾ ਰੂਲਿੰਗ ਪਾਰਟੀ ਆ ਉਹ ਹਮੇਸ਼ਾ ਇਹ ਆਪਣੀ ਸੀਟ ਨੂੰ ਬਰਕਰਾਰ ਰੱਖਣ ਦੇ ਲਈ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਨੇ ਬਾਕਾਇਦਾ ਤੌਰ ਤੇ ਪੂਰਾ ਜਿਹੜਾ ਸਰਕਾਰ ਹੋਣ ਦਾ ਉਹ ਵੀ ਪੂਰਾ ਲਾਹਾ ਲਿਆ ਤੇ ਹਲਕੇ ਨੂੰ ਪਿੰਡਾਂ ਦੇ ਵਿੱਚ ਬਾਕਾਇਦਾ ਤੌਰ ਤੇ ਲੀਡਰਾਂ ਦੀਆਂ ਡਿਊਟੀਆਂ ਲਾ ਕੇ, ਮੰਤਰੀਆਂ ਦੀ ਡਿਊਟੀਆਂ ਲਾ ਕੇ ਜੋ ਲੋਕਾਂ ਦੇ ਮਸਲੇ ਸਨ ਉਹਨਾਂ ਨੂੰ ਫੌਰੀ ਤੌਰ ਦੇ ਉੱਪਰ ਹੱਲ ਕਰਨ ਦਾ ਸਾਰਾ ਕੁਝ ਉਹਨਾਂ ਨੇ ਕਰਕੇ ਆਪਣਾ ਪ੍ਰਭਾਵ ਕੀਤਾ। ਦੂਸਰਾ, ਜਿਹੜਾ ਉੱਥੇ ਦਾ ਉਮੀਦਵਾਰ ਸੀ ਉਹ ਤਿੰਨ ਵਾਰ ਦਾ ਐਮ ਐਲ ਏ, ਇੱਕ ਵਾਰ ਆਜ਼ਾਦ ਜਿੱਤਿਆ ਤੇ ਦੋ ਵਾਰ ਅਕਾਲੀ ਦਲ ਦੀ ਟਿਕਟ ਤੇ ਜਿੱਤਿਆ ਹੋਇਆ ਸੀ ਤੇ ਉਸ ਇਲਾਕੇ ਦਾ ਸੀ ਤੇ ਉਹਨੂੰ ਪੂਰੀ ਲੋਕਾਂ ਦੀ ਨਬਜ਼ ਦੀ ਪਕੜ ਸੀ ਤੇ ਉਹ ਵੀ ਉਹਨਾਂ ਦੇ ਪੱਖ ਦੇ ਵਿੱਚ ਗਿਆ। ਬੇਸ਼ੱਕ ਜਿਵੇਂ ਆਪਾਂ ਸੋਚਦੇ ਹਾਂ ਵੀ ਕਈ ਵਾਰ ਐਂਟੀ ਇਨਕੰਬੈਂਸੀ ਵੀ ਹੋ ਜਾਂਦੀ ਆ, ਪਰ ਉਸ ਪੱਖ ਨੂੰ ਵੀ ਉਹ ਕਿਉਂਕਿ ਲੀਡਰ ਦਾ ਲੀਡਰਾਂ ਦਾ ਪ੍ਰਭਾਵ ਤੇ ਸਰਕਾਰ ਦਾ ਸਰਕਾਰ ਦਾ ਜੋਸ਼ ਹੋਣ ਕਰਕੇ ਉਹ ਸਾਰਾ ਸੋਲਵ ਕਰਕੇ, ਪਰੰਤੂ ਜਿਹੜੀ ਜਿੱਤ ਹੋਈ ਹੈ ਬਾਰਾਂ ਹਜ਼ਾਰ ਵੋਟ ਦੇ ਨਾਲ ਹੋਈ ਹੈ। ਤੇ ਇਹਨੂੰ ਸਭ ਤੋਂ ਵੱਡੀ ਜਿਹੜੀ ਦਿਲਚਸਪ ਪਹਿਲੂ ਇਹ ਹੈ ਬਈ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਖੇਤਰੀ ਪਾਰਟੀ ਉਹਨੇ ਬਹੁਤ ਜ਼ਬਰਦਸਤ ਟੱਕਰ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਬਿਲਕੁਲ ਹਾਸ਼ੀਏ ਤੇ ਧੱਕਿਆ ਗਿਆ ਸੀਗਾ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਘਟਦਾ ਘਟਦਾ ਤੇ ਦੋ ਹਜ਼ਾਰ ਬਾਈ ਦੀ ਜਨਰਲ ਇਲੈਕਸ਼ਨ ਦੇ ਤਿੰਨ ਸੀਟਾਂ ਤੇ ਆ ਗਿਆ ਸੀ, ਤਿੰਨ ਤੋਂ ਵੀ ਉਹਨਾਂ ਦੇ ਮੈਂਬਰ ਆਸੋ ਪਾਸੇ ਖਿੰਡ ਰਹੇ ਸਨ ਤੇ ਇਸ ਤਰ੍ਹਾਂ ਦੀ ਹਾਲਤ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਆਪਸੀ ਲੜਾਈ ਵੀ ਚੱਲ ਰਹੀ ਸੀ ਪਿਛਲੇ ਸਮੇਂ ਦੀ ਫੁੱਟ ਸੀ, ਉਹਦੇ ਵਿੱਚੋਂ ਬੜਾ ਕੁਝ ਉਹਨਾਂ ਨੇ ਹੰਢਾਇਆ ਤੇ ਪਰ ਫਿਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਥੇਬੰਦਕ ਸ਼ਕਤੀ ਦਾ ਜ਼ਰੂਰ ਪਰਿਚੈ ਦਿੱਤਾ ਤੇ ਉਹਨਾਂ ਨੇ ਬੜੀ ਦਿਲਚਸਪ ਫਾਈਟ ਦਿੱਤੀ ਹੈ। ਤੇ ਜਿਹੜਾ ਉਹਨਾਂ ਦਾ ਬਿਆਨ ਵੀ ਆਇਆ ਉਹ ਵੀ ਹੁਣ ਅੱਜ ਹੰਢੇ ਵਰਤੇ ਲੀਡਰਾਂ ਦਾ, ਜਿਸ ਤਰ੍ਹਾਂ ਕਿ ਆਰਗੇਨਾਈਜ਼ ਤੌਰ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਸੋਚ ਵਿਚਾਰ ਤੋਂ ਬਿਨਾਂ ਬਾਅਦ ਉਹਨਾਂ ਦਾ ਬਿਆਨ ਆਇਆ। ਆਪਣੀ ਹਾਰ ਦੇ ਵਿੱਚ ਉਹਨਾਂ ਨੇ ਕਿਹਾ ਬਈ ਆਮ ਆਦਮੀ ਪਾਰਟੀ ਹਾਰ ਗਈ ਹੈ ਤੇ ਉਹਨਾਂ ਦੀ ਜਿਹੜੀ ਪੰਜਾਬ ਪੁਲਿਸ ਹੈ ਉਹ ਜਿੱਤ ਗਈ ਹੈ। ਉਹ ਉਹਨਾਂ ਦਾ ਬਿਲਕੁਲ ਪੂਰੀ ਤਰ੍ਹਾਂ ਦਾ ਜਿਹੜਾ ਇੰਪੈਕਟ ਬਿਆਨ ਆ, ਜਿੱਥੇ ਉਹਨਾਂ ਨੇ ਹਮਲਾ ਕਰਨਾ ਸੀ ਉਹ ਕੀਤਾ ਹੈਗਾ। ਤੇ ਇਹਦੇ ਵਿੱਚੋਂ ਉਹਨਾਂ ਨੂੰ ਪੂਰਾ ਮਾਨਸਿਕ ਬਲ ਵੀ ਮਿਲਿਆ, ਪੂਰੀ ਸ਼ਕਤੀ ਵੀ ਮਿਲੀ ਹੈ। ਬੇਸ਼ੱਕ ਇੱਕ ਸੀਟ ਦੇ ਨਾਲ ਰੂਲਿੰਗ ਪਾਰਟੀ ਨੂੰ ਕੁਝ ਨਹੀਂ ਹੋਣਾ ਕਿਉਂਕਿ ਉਹਦੇ ਪਾਸ ਪਹਿਲਾਂ ਹੀ ਬਹੁਤ ਹੈ, ਤੇ ਜੇਕਰ ਅਕਾਲੀ ਜਿੱਤ ਵੀ ਜਾਂਦੇ ਤਾਂ ਵੀ ਕੁਝ ਨਹੀਂ ਸੀ ਹੋਣਾ। ਪਰ ਜਿਸ ਤਰ੍ਹਾਂ ਦੀ ਪਰਫਾਰਮੈਂਸ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਦਿਖਾ ਦਿੱਤੀ ਹੈ, ਇਹਦੇ ਤੋਂ ਇਹ ਹੈ ਵੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਪੂਰੀ ਤਰ੍ਹਾਂ ਹੋਰ ਜਥੇਬੰਦ ਹੋਏਗਾ। ਤੇ ਜੇਕਰ ਫਰਜ਼ ਕਰੋ ਸ਼੍ਰੋਮਣੀ ਅਕਾਲੀ ਦਲ ਅੱਜ ਜਿੱਤ ਜਾਂਦਾ ਤਾਂ ਲੋਕਾਂ ਨੇ ਇੱਕ ਸੰਕੇਤ ਜਾਣਾ ਸੀ ਕਿ ਅਗਲੀ ਸਰਕਾਰ ਸ਼ਾਇਦ ਅਕਾਲੀ ਦਲ ਦੀ ਬਣੇ, ਤੇ ਲੋਕਾਂ ਨੇ ਵੀ ਇਹ ਨਹੀਂ ਸੀ। ਪਰੰਤੂ ਹੁਣ ਵੀ ਆਪਣਾ ਪ੍ਰਭਾਵ ਛੱਡਣ ਦੇ ਵਿੱਚ ਅਕਾਲੀ ਦਲ ਕਾਫੀ ਹੱਦ ਤੱਕ ਪ੍ਰਭਾਵਿਤ ਰਿਹਾ। ਤੇ ਦੂਸਰਾ, ਕਿਉਂਕਿ ਇਹਨੂੰ ਜਿਹੜੀ ਮਾਰ ਪਈ ਹੈ ਵਾਰਸ ਪੰਜਾਬ ਜਥੇਬੰਦੀ, ਕਿਉਂਕਿ ਪੰਥਕ ਵੋਟ ਸੀ, ਪੰਥਕ ਵੋਟ ਵੰਡੀ ਗਈ ਹੈ, ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਵਾਰਸ ਪੰਜਾਬ ਜਥੇਬੰਦੀ ਦੇ ਮਨਦੀਪ ਸਿੰਘ ਨੂੰ ਪਈਆਂ ਨੇ, ਜਿਹੜੀ ਕਿ ਅਕਾਲੀ ਦਲ ਦੀ ਵੋਟ ਸੀ। ਜੇਕਰ ਇਹ ਨਾ ਖੜੇ ਹੁੰਦੇ ਜਾਂ ਇੱਕ ਇਸ ਤਰ੍ਹਾਂ ਦੀ ਧਿਰ ਬਣਦੀ, ਫਿਰ ਅਕਾਲੀ ਪੰਥਕ ਉਮੀਦਵਾਰ ਨੇ ਜਿੱਤਣਾ ਹੀ ਜਿੱਤਣਾ ਸੀ। ਪਰ ਇਹ ਇੱਕ ਪੰਥਕ ਹਲਕਾ ਹੋਣ ਦੇ ਬਾਵਜੂਦ ਆਪਸੀ ਵੋਟ ਵੰਡਣ ਦੇ ਕਾਰਨ ਹਾਰ ਗਏ। ਤੇ ਦੂਸਰੀ ਜਿਹੜੀ ਜਿਹੜੀ ਇਹਦਾ ਇੱਕ ਹੋਰ ਪਹਿਲੂ ਇਹ ਹੈ ਵੀ ਕਾਂਗਰਸ ਪਾਰਟੀ ਪੁਰਾਣੀ ਰਾਸ਼ਟਰੀ ਰਾਸ਼ਟਰੀ ਪਾਰਟੀ ਹੈ, ਉਹਦੀ ਜ਼ਮਾਨਤ ਜ਼ਬਤ ਹੋ ਗਈ, ਪੰਦਰਾਂ ਹਜ਼ਾਰ ਅਠੱਤਰ ਵੋਟਾਂ ਪਈਆਂ ਨੇ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੇ ਵਿੱਚ ਰਾਜ ਕਰ ਰਹੀ ਹੈ, ਉਹਨੂੰ ਬਾਹਠ ਸੌ ਉਨਤਾਲੀ ਵੋਟਾਂ ਹੀ ਪਈਆਂ ਨੇ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ, ਜੇਕਰ ਅਹ ਭਾਜਪਾ ਆਪਣਾ ਨਾ ਉਹਨੇ ਹਾਲਾਂਕਿ ਪੂਰਾ ਜ਼ੋਰ ਲਾਇਆ, ਪੂਰਾ ਤਰਾਣ ਲਾਇਆ, ਤੇ ਪਰ ਆਪਣੀ ਪਰਫਾਰਮੈਂਸ ਇਸ ਹੱਦ ਤੱਕ ਹੀ ਪੇਸ਼ ਕਰ ਸਕੀ ਹੈ। ਇਹਦੇ ਤੋਂ ਉਹਨਾਂ ਦੀ ਲੀਡਰਸ਼ਿਪ ਵੀ ਸੋਚਣ ਲਈ ਮਜਬੂਰ ਹੋਏਗੀ। ਅਕਾਲੀ ਦਲ ਦੀ ਜਿਹੜੀ ਪੂਰੀ ਪਰਫਾਰਮੈਂਸ ਦਿਖਾਈ ਗਈ ਹੈ ਉਸ ਨੂੰ ਸਮਝਣ ਦੇ ਲਈ ਇਹ ਹੋਏਗਾ। ਤੇ ਕਾਂਗਰਸ ਪਾਰਟੀ ਦਾ ਇੰਨੀਆਂ ਵੋਟਾਂ ਘਟ ਜਾਣਾ, ਇਹ ਵੀ ਅਕਾਲੀ ਦਲ ਦੀ ਹਾਰ ਦਾ ਕਾਰਨ ਹੋਇਆ। ਜੇਕਰ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਫਾਈਟ ਦਿੰਦੀ ਤਾਂ ਫੇਰ ਅਕਾਲੀ ਦਲ ਫਿਰ ਵੀ ਕੱਢ ਸਕਦਾ ਸੀਗਾ, ਕਿਉਂਕਿ ਇਹਦੀ ਕਾਂਗਰਸ ਦੀ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਹੀ ਗਈ ਹੈ, ਤੇ ਜੇਕਰ ਕਾਂਗਰਸ ਜ਼ੋਰ ਲਾਉਂਦੀ ਤਾਂ ਆਮ ਆਦਮੀ ਪਾਰਟੀ ਦੀ ਵੋਟ ਨੂੰ ਹੀ ਉਹਨੇ ਖੋਰਾ ਲਾਉਣਾ ਸੀ, ਤੇ ਇਹਦੇ ਵਿੱਚ ਅਕਾਲੀ ਦਲ ਦਾ ਜਿੱਤਣਾ ਸੁਭਾਵਿਕ ਲੱਗਦਾ ਸੀ।
ਹੂੰ।
ਪਰ ਇਹ ਇਹ ਚੱਕਰ ਨੇ ਇੱਕ ਇਹ ਸਾਬਤ ਜ਼ਰੂਰ ਕਰ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਪੱਖ ਤੋਂ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਅਕਾਲੀ ਦਲ ਕੌਣ ਹੋਏਗਾ, ਕੌਣ ਲੜੇਗਾ, ਇਹ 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 ਤਾਂ ਸਾਬਤ ਹੋ ਗਿਆ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪ੍ਰਭਾਵਸ਼ਾਲੀ ਹੋਏਗਾ। ਤੇ ਦੂਸਰੇ ਕਿਉਂਕਿ ਵਾਰਸ ਪੰਜਾਬ ਜਥੇਬੰਦੀ ਦੇ ਨਾਲ ਮਾਨ ਅਕਾਲੀ ਦਲ ਔਰ ਪੁਨਰ ਸੁਰਜੀਤ ਅਕਾਲੀ ਦਲ ਵੀ ਇਹਦੇ ਵਿੱਚ ਸਰਗਰਮ ਰਿਹਾ, ਪਰੰਤੂ ਫਿਰ ਵੀ ਉਹ ਪਿੱਛੇ ਰਹਿ ਗਏ ਨੇ, ਤੇ ਇਹਦੇ ਨਾਲ ਉਹਨਾਂ ਨੂੰ ਵੀ ਆਪਣਾ ਭਵਿੱਖ ਦੇ ਲਈ ਸੋਚਣ ਦੀ ਜ਼ਰੂਰਤ ਪਵੇਗੀ। ਇਹਦੇ ਤੇ ਉਹ ਵੀ ਆਪਣਾ ਚਿੰਤਨ ਮੰਥਨ ਜ਼ਰੂਰ ਕਰਨਗੇ, ਖਾਸ ਤੌਰ ਤੇ ਪੁਨਰ ਸੁਰਜੀਤ ਅਕਾਲੀ ਦਲ ਵਾਲੇ। ਤੇ ਜਿਸ ਤਰ੍ਹਾਂ ਵਾਰਸ ਪੰਜਾਬ ਜਥੇਬੰਦੀ ਦੇ ਉਮੀਦਵਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਜਿਹੜਾ ਉਹਨਾਂ ਦਾ ਬਿਆਨ ਆਇਆ ਉਸ ਨੂੰ ਵੀ ਸਮਝਣ ਦੀ ਜ਼ਰੂਰਤ ਹੈ। ਇਸ ਸੰਦਰਭ ਦੇ ਵਿੱਚ ਜਿਹੜੀ ਕਿਉਂਕਿ ਪੰਥਕ ਵੋਟ ਵੰਡੀ ਗਈ ਹੈ, ਪੰਥਕ ਵੋਟ ਵੰਡਣ ਦੇ ਕਾਰਨ ਸਰਕਾਰੀ ਧਿਰ ਦਾ ਜਿਹੜਾ ਉਮੀਦਵਾਰ ਹੈ ਉਹ ਜਿੱਤ ਗਿਆ ਆਪ ਦਾ, ਤੇ ਉਹਦਾ ਆਪਣਾ ਜਿਹੜਾ ਹੈਗਾ ਆਪਣਾ ਔਰਾ ਵੀ ਕੰਮ ਕਰ ਗਿਆ ਔਰ ਸਰਕਾਰੀ ਸਰਕਾਰ ਦੀ ਸ਼ਕਤੀ ਵੀ ਕੰਮ ਕਰ ਗਈ ਹੈ। ਇਸ ਕਰਕੇ ਹੈ ਇਸ ਨੇ ਇਸ ਤਰ੍ਹਾਂ ਦੇ ਪ੍ਰਭਾਵ ਹੋਣੇ ਨੇ। ਪਰੰਤੂ ਫਿਰ ਵੀ ਅਕਾਲੀ ਦਲ ਆਪਣੇ ਆਪ ਨੂੰ ਇੱਕ ਰੂਪ ਦੇ ਵਿੱਚ ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਡਾ ਤਿੱਖਾ ਬਿਆਨ ਦਿੱਤਾ ਹੈ, ਹਮਲਾਵਰ ਰੂਪ ਦੇ ਵਿੱਚ ਰਿਹਾ, ਇਸ ਤਰ੍ਹਾਂ ਦੇ ਬਿਆਨ ਜਿਵੇਂ ਪੁਰਾਣੀ ਅਕਾਲੀ ਲੀਡਰਸ਼ਿਪ ਕਿਸੇ ਵੇਲੇ ਦਿੰਦੀ ਹੁੰਦੀ ਸੀ, ਜਿਸ ਦਾ ਟੌਹੜਾ ਸਾਹਿਬ ਦਿੰਦੇ ਹੁੰਦੇ ਜਾਂ ਸਾਹਿਬ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਵੇਲੇ ਜਦੋਂ ਵੱਡੇ ਸੰਕਟਾਂ ਦੇ ਵਿੱਚੋਂ ਪਾਰਟੀ ਗੁਜ਼ਰਦੀ ਸੀ, ਇਸ ਤਰ੍ਹਾਂ ਦੇ ਬਿਆਨ ਆਉਂਦੇ ਹੁੰਦੇ ਸਨ, ਤੇ ਉਹਨਾਂ ਨੇ ਸਹੀ ਉਹਦੇ ਉੱਪਰ ਨਬਜ਼ ਪਕੜੀ ਹੈ ਤੇ ਉਹਨਾਂ ਨੇ ਹਮਲਾ ਕੀਤਾ। ਇਹਦੇ ਤੋਂ ਲੱਗਦਾ ਵੀ ਅਕਾਲੀ ਦਲ ਆਪਣੀਆਂ ਜਿਹੜੀਆਂ ਅਹ ਕੰਮਾਂ ਘਾਟਾਂ ਰਹਿ ਗਈਆਂ ਨੇ ਉਹਨਾਂ ਨੂੰ ਸੁਧਾਰ ਕੇ ਅਗਲੀ ਵਾਰ ਨੂੰ ਉਹ ਪੂਰੇ ਜੋਸ਼ ਖਰੋਸ਼ ਦੇ ਨਾਲ ਮੈਦਾਨ ਦੇ ਵਿੱਚ ਆਵੇਗਾ।
ਹੂੰ ਹੂੰ
ਪਰੰਤੂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਲੀਡਰ ਐਮ ਐਲ ਏ ਬਣ ਚੁੱਕਿਆ, ਲੀਡਰ ਜਿੱਤਿਆ ਤੇ ਉਹਨਾਂ ਦਾ ਉਮੀਦਵਾਰ ਜਿੱਤ ਚੁੱਕਿਆ। ਇਸ ਲਈ ਉਹਨਾਂ ਨੂੰ ਕਹਿਣ ਦਾ ਬਹੁਤ ਵੱਡਾ ਮੌਕਾ ਹੋਏਗਾ ਪ੍ਰਚਾਰ ਕਰਨ ਦਾ ਕਿ ਅਸੀਂ ਦੇਖੋ ਸਾਡੇ ਕੰਮਾਂ ਨੂੰ ਵੋਟ ਪਈ ਹੈ, ਸਾਡੇ ਕੰਮ ਸੀਗੇ, ਸਾਡੇ ਕੰਮ ਬੋਲਦੇ ਨੇ, ਸਾਡੀ ਜਿਹੜੀ ਸਰਕਾਰ ਦਾ ਕਾਰਗੁਜ਼ਾਰੀ ਹੈ ਇਸ ਦੇ ਕਾਰਨ ਹੀ ਸਾਨੂੰ ਵੋਟ ਮਿਲੀ ਹੈ। ਇਹ ਇਹ ਵੀ ਉਹਨਾਂ ਦਾ ਆਪਣਾ ਇੱਕ ਦਾਅਵਾ ਹੋਏਗਾ, ਇਸ ਤਰ੍ਹਾਂ ਕੀਤਾ ਵੀ ਜਾਊਗਾ। ਪਰ ਕਾਂਗਰਸ ਪਾਰਟੀ ਦਾ ਇੱਥੇ ਦੇਖਣ ਵਾਲੀ ਗੱਲ ਹੈ ਵੀ ਕਾਂਗਰਸ ਪਾਰਟੀ ਦਾ ਇੱਕ ਨੈਸ਼ਨਲ ਪਾਰਟੀ, ਜਿਹੜੀ ਪੁਰਾਣੀ ਨੈਸ਼ਨਲ ਪਾਰਟੀ ਹੋਵੇ, ਜਿਸ ਨੇ ਕੇਂਦਰ ਤੇ ਰਾਜਾਂ ਦੇ ਵਿੱਚ ਲੰਮਾ ਸਮਾਂ ਰਾਜ ਕੀਤਾ ਹੋਵੇ, ਤੇ ਉਹਦੀ ਇਸ ਤਰ੍ਹਾਂ ਦੀ ਹਾਲਤ ਹੋ ਜਾਣੀ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦਾ। ਬੇਸ਼ੱਕ ਆਪਾਂ ਪਿਛਲੇ ਕਿਸੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ, ਕਾਂਗਰਸ ਪਾਰਟੀ ਦੀ ਇਹ ਨੀਤੀ ਰਹੀ ਹੈ ਬਈ ਕਿਤੇ ਅਕਾਲੀ ਦਲ ਦਾ ਵਾਂਝੇ ਨਾ ਵੱਟਿਆ ਜਾਵੇ, ਜੇ ਕੋਈ ਹੋਰ ਉਮੀਦਵਾਰ ਦਿੱਤਾ ਤਾਂ ਉਹਨੂੰ ਜਿਤਾ ਦਿੱਤਾ ਜਾਵੇ ਇਹਦੇ ਨਾਲ, ਪਰੰਤੂ ਇਹ ਆਤਮਘਾਤੀ ਕਦਮ ਸੀਗਾ ਕਾਂਗਰਸ ਪਾਰਟੀ ਦੇ ਲਈ। ਇਹ ਬਹੁਤ ਵੱਡਾ ਉਹਨਾਂ ਦੇ ਕਾਡਰ ਦੇ ਵਿੱਚ ਵੀ ਨਿਰਾਸ਼ਤਾ ਆਏਗੀ ਤੇ ਪਾਰਟੀ ਪ੍ਰਤੀ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਨਿਰਾਸ਼ਤਾ ਜਾਏਗੀ। ਜਿਹੜੇ ਬੰਦੇ ਜਾਂ ਜਿਹੜੇ ਵਿਅਕਤੀ ਜਾਂ ਥਿੰਕਰ ਜਿਹੜੇ ਸੋਚ ਰਹੇ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸੱਤਾ ਦੇ ਉੱਪਰ ਕਾਬਜ਼ ਹੋਏਗੀ, ਉਹਨਾਂ ਲਈ ਹਾਲੇ ਦਿੱਲੀ ਦੂਰ ਲੱਗਦੀ ਹੈ ਤੇ ਇਹਦੇ ਵਿੱਚ ਇੱਕ ਕਾਫੀ ਹਾਲੇ ਉਹਨਾਂ ਨੂੰ ਸੰਘਰਸ਼ ਕਰਨਾ ਪਏਗਾ ਤੇ ਇਹ ਜਿਹੜੀ ਨੀਤੀਆਂ ਨੇ ਇਹਨਾਂ ਨੇ ਉਹਨਾਂ ਦੇ ਵਿੱਚ ਨਿਰਾਸ਼ਤਾ ਜ਼ਰੂਰ ਫੈਲਾ ਦਿੱਤੀ ਹੈ। ਤੇ ਭਾਰਤੀ ਜਨਤਾ ਪਾਰਟੀ ਵੀ ਆਪਣਾ ਹੁਣ ਨਜ਼ਰੀਆ ਬਦਲੇਗੀ ਜਾਂ ਉਹਨਾਂ ਨੇ ਨਜ਼ਰੀਆ ਬਦਲਣ ਦਾ ਪਹਿਲਾਂ ਹੀ ਤਹੱਈਆ ਕਰ ਲਿਆ ਹੋਵੇ ਤੇ ਇਸ ਵਾਰ ਸਿਰਫ ਉਹਨਾਂ ਨੇ ਆਪਣਾ ਵੋਟ ਨੂੰ ਜਿੰਨੀ ਕੁ ਵਧਾ ਸਕਦੇ ਸੀ ਉਹ ਉਹਨਾਂ ਨੇ ਵਧਾਈ ਹੈ ਤੇ ਉਹਨਾਂ ਦੀ ਜਿਹੜੀ ਮੁੜ ਕੇ ਜਿਹੜਾ ਸਮਝੌਤਾ ਹੋਣਾ ਜਾਂ ਗੱਠਜੋੜ ਹੋਣਾ, ਉਸ ਸੰਬੰਧੀ ਵੀ ਉਹਨਾਂ ਨੇ ਇਸ ਚੋਣ ਦੇ ਵਿੱਚ ਨਿਸ਼ਾਨਦੇਹੀ ਕਰ ਲਈ ਗਈ ਹੈ। ਜੀ।
ਕਹਿੰਦਾ ਭਾਵ ਡਾਕਟਰ ਸਾਹਿਬ ਕਿ ਦੋ ਵੱਡੀਆਂ ਪਾਰਟੀਆਂ ਆਮ ਸੌਰੀ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਤਰਨਤਾਰਨ ਦੇ ਉਪਚੋਣ ਦੇ ਵਿੱਚ ਜ਼ਮਾਨਤਾਂ ਜ਼ਬਤ ਕਰਵਾ ਚੁੱਕੀ ਹੈ। ਆਪਣੇ ਆਪ ਦੇ ਵਿੱਚ ਇੱਕ ਅਹਿਮ ਗੱਲ ਹੈ ਉਪਚੋਣ ਦੇ ਵਿੱਚ ਕਿ ਜ਼ਮਾਨਤਾਂ ਜ਼ਬਤ ਹੋ ਜਾਣ। ਖੈਰ ਭਾਵੇਂ ਕਿ ਪਲੜਾ ਸੱਤਾ ਧਿਰ ਦਾ ਭਾਰੀ ਰਹਿੰਦਾ ਹੈ, ਆਮ ਆਦਮੀ ਪਾਰਟੀ ਨੇ ਸੀਟ ਜਿੱਤ ਲਈ ਹੈ, ਪਰ ਵਿਰੋਧੀ ਧਿਰਾਂ ਖਾਸ ਕਰਕੇ ਅਕਾਲੀ ਦਲ ਹਲਕਿਆਂ ਦੇ ਵਿੱਚ ਇਸ ਗੱਲ ਦੀ ਬੜੀ ਸੰਤੁਸ਼ਟੀ ਹੈ ਕਿ ਮਾਰਜਨ ਬਹੁਤ ਘੱਟ ਰਿਹਾ। ਖੈਰ ਅੱਗੇ ਦੇਖਣਾ ਕਿ ਵੀਹ ਸੌ ਸਤਾਈ ਦੇ ਚੋਣ ਪਿੜ ਦੇ ਨਿਸ਼ਾਨੇ ਨੂੰ ਲੈ ਕੇ ਉਪ ਚੋਣ ਜਿਹੜੀ ਹੈ ਰਾਜਸੀ ਧਿਰਾਂ ਵੱਲੋਂ ਲੜੀ ਗਈ ਤੇ ਵੀਹ ਸੌ ਸਤਾਈ ਦਾ ਚੋਣ ਪਿੜ ਇਸ ਚੋਣ ਦੇ ਵਿੱਚੋਂ, ਇਸ ਨਤੀਜੇ ਦੇ ਵਿੱਚੋਂ ਕਿਸ ਤਰ੍ਹਾਂ ਦਾ ਨਿਸ਼ਾਨਦੇਹੀ ਕਰਕੇ ਸਾਰੀਆਂ ਸਿਆਸੀ ਧਿਰਾਂ ਦੇਖਣਗੀਆਂ, ਉਹ ਬਾਅਦ ਦੀ ਗੱਲ ਹੈ। ਪਰੰਤੂ ਅੱਜ ਦੇ ਜਿਹੜੇ ਇਹ ਨਤੀਜੇ ਨੇ ਉਸ ਨੇ ਪੰਜਾਬ ਦੀ ਰਾਜਨੀਤੀ ਨੂੰ ਇੱਕ ਵਾਰ ਨਵੇਂ ਸਿਰੋਂ ਨਵੇਂ ਕੋਣ ਦੇ ਵਿੱਚ ਜ਼ਰੂਰ ਲੈ ਆਂਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਰੇ ਇੱਕ ਪਿਛਲੇ ਸਮੇਂ ਤੋਂ ਰੁਝਾਨ ਸੀ ਕਿ ਉਹਨਾਂ ਦਾ ਰੁਝਾਨ ਬੜਾ ਹੇਠਾਂ ਡਿੱਗ ਰਿਹਾ ਸੀ ਗ੍ਰਾਫ, ਪਰੰਤੂ ਅੱਜ ਇਹਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਆਪਣੇ ਆਪ ਸੁਧਾਰ ਦਿਖਾਇਆ ਜੀ। ਪਰਫਾਰਮੈਂਸ ਦੀ ਪੰਜਾਬ ਦੇ ਵਿੱਚ ਚਰਚਾ ਵੀ ਹੈ ਕਿ ਜਿਹੜੇ ਵੱਖ-ਵੱਖ ਪੱਖ ਪਹਿਲੂ ਸਾਡੇ ਨਾਲ ਜਿਹੜੇ ਦੱਸੇ ਸੀ, ਕਹਿਣ ਦਾ ਭਾਵ ਕਿ ਦਰਸ਼ਕਾਂ ਸੁਨੇਹਾ ਦੱਸਦੀ ਹੈ ਕਿ ਸਰਦਾਰ ਡਾਕਟਰ ਭਗਵੰਤ ਸਿੰਘ ਜੀ, ਜਿਹੜੇ ਕਿ ਉੱਘੇ ਰਾਜਸੀ ਮਾਹਰ ਨੇ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ। ਸੋ ਡਾਕਟਰ ਸਾਹਿਬ, ਇਹ ਜਾਣਕਾਰੀ ਦੇਣ ਲਈ ਤੁਹਾਡਾ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸੋ ਇਹਦੇ ਨਾਲ ਹੀ ਕੌਮੀ ਇਨਸਾਫ ਮੋਰਚਾ, ਜਿਹਦੇ ਵੱਲੋਂ ਅੱਜ ਦਿੱਲੀ ਵੱਲ ਕੂਚ ਸੀ ਤੇ ਘੱਗਰ ਪੁਲ, ਕਹਿਣ ਦਾ ਭਾਵ ਕਿ ਹਰਿਆਣਾ ਬਾਰਡਰ ਉੱਤੇ ਰੋਕ ਲਿਆ ਗਿਆ। ਮਸਲਾ ਕਿੱਥੋਂ ਉੱਠਿਆ, ਕਿਵੇਂ ਖਤਮ ਹੋਇਆ, ਖੈਰ ਸਾਰੀ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਮੈਂਬਰ ਸਰਦਾਰ ਬਲਵਿੰਦਰ ਸਿੰਘ ਪਿਆਰਿਆਣਾ ਜੀ। ਸੋ ਸਰਦਾਰ ਬਲਵਿੰਦਰ ਸਿੰਘ ਜੀ, ਕਿਵੇਂ ਤੁਸੀਂ ਦੇਖ ਰਹੇ ਹੋ ਅੱਜ ਵਾਲੇ ਇਸ ਪ੍ਰੋਗਰਾਮ ਨੂੰ, ਕਿਵੇਂ ਰਿਹਾ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਜੀ ਭਿੰਡਰ ਸਾਹਿਬ ਤੇ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅ ਭਿੰਡਰ ਸਾਹਿਬ, ਇਸ ਤਰ੍ਹਾਂ ਜੀ ਕਿ ਇਹ ਜਿਹੜੀ ਕਾਲ ਸੀਗੀ, ਇਹ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਹੜਾ ਉਹਨਾਂ ਨੇ ਧਰਮ ਦੀ ਰਾਖੀ, ਧਰਮ ਦੇ ਅਧਿਕਾਰ ਅਤੇ ਮਨੁੱਖੀ ਅਧਿਕਾਰਾਂ ਦੇ ਲਈ ਇਨਸਾਨੀਅਤ ਦੇ ਤੌਰ ਤੇ ਮਨੁੱਖਤਾ ਲਈ ਆਪਣਾ ਸੀਸ ਕੁਰਬਾਨ ਕੀਤਾ ਸੀ।
ਜੀ।
ਇਸ ਅਹਿਮ ਮੌਕੇ ਦੇ ਉੱਤੇ ਉਲੀਕਿਆ ਗਿਆ ਸੀਗਾ ਇੱਕ ਇਨਸਾਫ ਮਾਰਚ ਬੰਦੀ ਸਿੰਘਾਂ ਸਮੇਤ ਉਹਨਾਂ ਸਾਰੇ ਸਿਆਸੀ ਕੈਦੀਆਂ ਲਈ ਜਿਨ੍ਹਾਂ ਦੇ ਵਿਚਾਰ ਭਾਰਤ ਦੀ ਹਕੂਮਤ ਨਾਲ ਨਹੀਂ ਮਿਲਦੇ ਅਤੇ ਉਹ ਹੱਕ ਸੱਚ ਇਨਸਾਫ ਦੀ ਗੱਲ ਕਰਦੇ ਆ, ਪਰੰਤੂ ਉਹਨਾਂ ਨੂੰ ਯੂਏਪੀਏ ਤੇ ਐਨਐਸਏ ਲਗਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ।
ਜੀ।
ਸੋ ਇਹਨਾਂ ਸਮੁੱਚੇ ਸਿਆਸੀ ਕੈਦੀਆਂ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਇਨਸਾਫ ਮਾਰਚ ਸੀ ਔਰ ਨਾਲ ਨਾਲ ਕੌਮੀ ਇਨਸਾਫ ਮੋਰਚੇ ਦੀਆਂ ਜਿਹੜੀਆਂ ਮੁੱਢਲੀਆਂ ਮੰਗਾਂ ਹੈਗੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਅਤੇ ਬਹਿਬਲ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ, ਉਹਨਾਂ ਨੂੰ ਲੈ ਕੇ ਇਹ ਉਲੀਕਿਆ ਗਿਆ ਸੀ।
ਹੂੰ ਜੀ।
ਪਰੰਤੂ ਭਾਰਤ ਦੀ ਹਕੂਮਤ ਨੇ ਤੇ ਪੰਜਾਬ ਤੇ ਹਰਿਆਣਾ ਸਰਕਾਰ ਨੇ ਮਤਲਬ ਆਪਣੀਆਂ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਦੇ ਹੋਏ ਜਮਹੂਰੀ ਤੌਰ ਦੇ ਉੱਤੇ ਵੀ ਜਾ ਰਹੇ ਇਸ ਮਾਰਚ ਨੂੰ ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡ ਲਗਾ ਕੇ ਰੋਕ ਲਿਆ ਸੀ।
ਜੀ।
ਸੋ ਸਾਡਾ ਫੈਸਲਾ ਸੀ ਜੀ ਕਿ ਅਸੀਂ ਮਤਲਬ ਜਿਹੜਾ ਮੰਗ ਪੱਤਰ ਦਿੱਲੀ ਦੇਣ ਜਾਣਾ ਹੈ, ਜਿੱਥੇ ਵੀ ਸਾਨੂੰ ਰੋਕਿਆ ਜਾਂਦਾ ਹੈ, ਅਸੀਂ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਾਂਗੇ, ਕਿਉਂਕਿ ਇਹ ਪ੍ਰਦਰਸ਼ਨ ਹੈ ਤੇ ਪਬਲਿਕ ਓਪੀਨੀਅਨ ਕ੍ਰੀਏਟ ਕਰਨ ਵਾਸਤੇ ਆਪਾਂ ਪ੍ਰਦਰਸ਼ਨ ਕਰਦੇ ਹਾਂ।
ਹੂੰ ਜੀ।
ਸੋ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਹਾਜ਼ਰ ਹੋਈ, ਲਗਭਗ ਕਿਸਾਨ ਜਥੇਬੰਦੀਆਂ ਉੱਥੇ ਇਹਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ।
ਹੂੰ
ਇਸੇ ਤਰ੍ਹਾਂ ਸੰਤ ਬਾਬਾ ਰਾਮਪੁਰ ਖੇੜੇ ਵਾਲੇ ਬਾਬਾ ਸੇਵਾ ਸਿੰਘ ਜੀ ਤੇ ਝੀਲ ਵਾਲੇ ਬਾਬਾ ਜੀ ਤੋਂ ਇਲਾਵਾ ਹੋਰ ਵੀ ਸੰਤ ਮਹਾਂਪੁਰਸ਼ ਉੱਥੇ ਹਾਜ਼ਰ ਹੋਏ, ਕੁਛ ਐਸਜੀਪੀਸੀ ਮੈਂਬਰ ਵੀ ਸੀਗੇ।
ਜੀ, ਜੀ।
ਤੇ ਜਿਹੜੇ ਹੱਕ ਸੱਚ ਇਨਸਾਫ ਲਈ ਥੋੜਾ ਬਹੁਤਾ ਮੂੰਹ ਕਿਤੇ ਖੋਲਦੇ ਆ, ਤੇ ਉਹਨਾਂ ਤੋਂ ਇਲਾਵਾ ਸਾਬਕਾ ਅਕਾਲ ਤਖਤ ਦੇ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ, ਤੇ ਇਹਨਾਂ ਤੋਂ ਇਲਾਵਾ ਨਿਰਭੈ ਸਿੰਘ ਢੁੱਡੀਕੇ,
ਹੂੰ। ਜੀ। ਜੀ।
ਆਪਣਾ ਹਰਿੰਦਰ ਸਿੰਘ ਲੱਖੋਵਾਲ, ਡਾਕਟਰ ਦਰਸ਼ਨਪਾਲ, ਮਨਜੀਤ ਸਿੰਘ ਰਾਏ ਤੇ ਕਿਸਾਨ ਮਜ਼ਦੂਰ ਸੰਘਰਸ਼ ਜਿਹੜਾ ਅੰਮ੍ਰਿਤਸਰ ਦੀ ਇੱਕ ਵੱਡੀ ਜਥੇਬੰਦੀ ਹੈ, ਉਹਨਾਂ ਦੇ ਆਗੂ, ਉਹਨਾਂ ਦੇ ਪੰਜਾਬ ਦੇ ਜਨਰਲ ਸਕੱਤਰ ਵੱਡਾ ਜੱਥਾ ਲੈ ਕੇ ਆਏ ਸੀ।
ਜੀ। ਜੀ। ਜੀ।
ਇਹਦੇ ਤੋਂ ਇਲਾਵਾ ਜਿੰਨੀਆਂ ਵੀ ਬਾਕੀ ਦੀਆਂ ਦੋਹੇ ਤਰ੍ਹਾਂ ਦੀਆਂ ਮਤਲਬ ਜਥੇਬੰਦੀਆਂ, ਮੇਨ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਤੇ ਦੂਸਰੇ ਬੰਨੇ ਆਪਣਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਸ਼ੰਭੂ ਤੇ ਖਨੌਰੀ ਬੈਠਾ ਰਿਹਾ, ਤਾਂ ਉਹਨਾਂ ਦੇ ਬਹੁਤ ਸਾਰੇ ਮੈਂਬਰ ਸੀਨੀਅਰ ਤੇ ਮਤਲਬ ਦੂਸਰੀ ਕਤਾਰ ਦੇ ਲੀਡਰ ਪਹੁੰਚੇ ਸੀਗੇ।
ਜੀ। ਜੀ।
ਡੱਲੇਵਾਲ ਜਥੇਬੰਦੀ ਵੱਲੋਂ ਵੀ ਕਾਫੀ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਗਈ।
ਜੀ।
ਸੋ ਕੁੱਲ ਮਿਲਾ ਕੇ ਇਹ ਹੈ ਕਿ ਲੋਕਾਂ ਦਾ ਐਡਾ ਵੱਡਾ ਇਕੱਠ ਸੀ ਜਿਹੜਾ ਉਹ ਕੁਦਰਤੀ ਗੱਲ ਹੈ ਸਰਕਾਰ ਦੇ ਉੱਤੇ ਪ੍ਰਭਾਵ ਪਾਏਗਾ।
ਹੂੰ ਜੀ।
ਤੇ ਉਹਨਾਂ ਦੇ ਮੋਰਚੇ 'ਚ ਸ਼ਾਮਲ ਹੋਣ ਨਾਲ ਅੱਗੋਂ ਮਤਲਬ ਮੋਰਚਾ ਜਿਹੜਾ ਹੈਗਾ ਉਹ ਪੈਰੋਂ ਬਹੁਤ ਮਜ਼ਬੂਤ ਹੋਇਆ, ਸਾਰਿਆਂ ਨੇ ਭਰੋਸਾ ਦਵਾਇਆ।
ਜੀ।
ਇਸੇ ਤਰ੍ਹਾਂ ਜਸਟਿਸ ਰਣਜੀਤ ਸਿੰਘ ਖੁਦ ਸ਼ਾਮਲ ਹੋਏ, ਜਿਨ੍ਹਾਂ ਨੇ ਕੋਟਕਪੂਰਾ ਬਹਿਬਲ ਗੋਲੀकांड ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਜਾਂਚ ਦੇ ਕਮਿਸ਼ਨ ਦੀ ਅਗਵਾਈ ਕੀਤੀ ਹੈ।
ਜੀ।
ਇੱਕ ਮੈਂਬਰੀ ਕਮਿਸ਼ਨ ਬਣਿਆ ਸੀ, ਹਾਈ ਕੋਰਟ ਦੇ ਜੱਜ ਰਿਟਾਇਰ ਸਨ ਉਹ।
ਜੀ।
ਤੇ ਇਹਦੇ ਨਾਲ ਮੋਰਚੇ ਨੂੰ ਵੱਡੀ ਤਾਕਤ ਮਿਲੀ ਹੈ। ਤੇ ਉਹੀ ਮੰਗ ਪੱਤਰ ਜਿਹੜਾ ਦਿੱਲੀ ਜਾ ਕੇ ਦੇਣਾ ਸੀਗਾ, ਉਹ ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਦਾ ਜੁਆਇੰਟ ਸਕੱਤਰ ਜਿਹੜਾ ਹੈਗਾ ਪ੍ਰਸ਼ਾਂਤ ਐਸ ਲੋਖੰਡੇ, ਉਹ ਦਿੱਲੀੋਂ ਆ ਕੇ ਇੱਥੇ ਉਹ ਲੈ ਕੇ ਗਿਆ।
ਹੂੰ। ਜੀ।
ਤੇ ਬਸ ਇੰਨੀ ਕੁ ਜਾਣਕਾਰੀ ਹੈ ਜੀ ਜਿਹੜੀ ਤੁਹਾਡੇ ਨਾਲ ਸਾਂਝੀ।
ਕਹਿਣ ਦਾ ਭਾਵ ਕਿ ਅੱਜ ਇੱਕ ਦਿਨ ਦਾ ਪ੍ਰੋਗਰਾਮ ਸੀ ਜਿਹੜਾ ਸਾਰਾ, ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਕਦੋਂ ਲਿਖਣਾ ਹੈ, ਉਹਨਾਂ ਦਾ ਕੀ ਭਰੋਸਾ ਦਵਾਇਆ ਜੁਆਇੰਟ ਡਾਇਰੈਕਟਰ ਸਾਹਿਬ ਨੇ?
ਹਾਂਜੀ ਹਾਂਜੀ। ਦੇਖੋ, ਕਣਕ ਦੀ ਕਣਕ ਦੀ ਕਣਕ ਦੀ ਵਾਢੀ ਤੋਂ ਬਾਅਦ ਸਹਿਯੋਗੀ ਸਮੁੱਚੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਬਹੁਤ ਤਿੱਖਾ ਪ੍ਰੋਗਰਾਮ ਲਿਖਿਆ ਜਾਏਗਾ।
ਹੂੰ।
ਤੇ ਜਿਹੜਾ ਵਿਸ਼ਵਾਸ ਆ ਉਹ ਉਹਨਾਂ ਨੇ ਇਹੀ ਕਿਹਾ ਕਿ ਮੈਂ ਤੁਹਾਡੀ ਗੱਲ ਹੂਬਹੂ ਉੱਥੇ ਪਹੁੰਚਾਵਾਂਗਾ ਜਿਹੜੀ ਲਿਖਤੀ ਰੂਪ ਚ ਦਿੱਤੀ ਹੈ, ਤੇ ਪਲੱਸ ਬਹੁਤ ਛੇਤੀ ਜਿਹੜੀ ਮੀਟਿੰਗ ਹੈਗੀ ਆ ਉਹਨਾਂ ਨੇ ਭਰੋਸਾ ਦਿੱਤਾ ਹੈ ਗ੍ਰਹਿ ਵਿਭਾਗ ਨੇ ਕਿ ਤੁਹਾਡੀ ਮੀਟਿੰਗ ਉੱਪਰ ਕਰਵਾਵਾਂਗੇ।
ਹੂੰ ਹੂੰ। ਕੌਣ ਆਏ ਸੀ ਜਾਂ ਕੌਣ ਆਏ ਸੀ ਦਿੱਲੀੋਂ, ਕਿਹੜੇ ਅਧਿਕਾਰੀ ਦੱਸ ਰਹੇ ਹੋ ਜੀ?
ਇਹ ਜੁਆਇੰਟ ਸੈਕਟਰੀ ਸੀਗੇ ਜੀ ਪ੍ਰਸ਼ਾਂਤ ਐਸ ਲੋਖੰਡੇ,
ਅੱਛਾ, ਗ੍ਰਹਿ ਗ੍ਰਹਿ ਵਿਭਾਗ।
ਗ੍ਰਹਿ ਵਿਭਾਗ ਦੇ ਜੀ। ਹਾਂਜੀ
ਕਹਿੰਦਾ ਭਾਵ ਕਿ ਭਾਰਤ ਸਰਕਾਰ ਨੇ ਤੁਹਾਡੇ ਮਸਲੇ ਦਾ, ਮੋਰਚੇ ਦਾ ਪੂਰਾ ਗੰਭੀਰ ਨੋਟਿਸ ਲਿਆ, ਤਾਂ ਹੀ ਉਹਨਾਂ ਨੇ ਦੋਵੇਂ ਬਾਹਾਂ ਅੱਗੇ ਵਧਾਈਆਂ।
ਬਿਲਕੁਲ ਜੀ। ਦਿੱਲੀ ਰੋਡ ਜਿਹੜੀ ਹੈਗੀ ਆ, ਦੇਖੋ ਅਸੀਂ ਉਹਨਾਂ ਸਾਰੇ ਲੋਕਾਂ ਤੋਂ ਮਾਫੀ ਮੰਗਦੇ ਹਾਂ ਜਿਨ੍ਹਾਂ ਕਰਕੇ ਅੱਜ ਪੂਰਾ ਦਿਨ ਮਤਲਬ ਉੱਥੋਂ ਟ੍ਰੈਫਿਕ ਨਹੀਂ ਲੰਘ ਸਕਿਆ, ਘੱਟੋ ਘੱਟ ਅੱਠ ਤੋਂ ਦਸ ਘੰਟੇ ਟ੍ਰੈਫਿਕ ਜਿਹੜਾ ਹੈਗਾ ਰੁਕਿਆ ਰਿਹਾ।
ਜੀ ਜੀ ਜੀ।
ਤੇ ਸਰਕਾਰ ਨੇ ਬੈਰੀਕੇਡ ਲਾਏ ਸੀ ਤੇ ਨੋਟਿਸ ਤਾਂ ਲੈਣਾ ਹੀ ਸੀਗਾ ਜੀ, ਕਿਉਂਕਿ ਸਰਕਾਰ ਲਈ ਬਹੁਤ ਸ਼ਰਮ ਦੀ ਗੱਲ ਹੈ ਵੀ ਤਿੰਨ ਸੌ ਪੰਜਾਹਵੇਂ ਵਰ੍ਹੇ ਦੇ ਵਿੱਚ ਮਤਲਬ ਸ਼ਹੀਦੀ ਸਮਾਗਮ ਨੂੰ ਸਮਰਪਿਤ ਇਨਸਾਫ ਮਾਰਚ ਕੇਂਦਰ ਨੂੰ ਯਾਦ ਕਰਾਉਣ ਲਈ ਲਿਜਾਇਆ ਜਾਵੇ ਤੇ ਕੇਂਦਰ ਉਹਦਾ ਭਾਰ ਨਾ ਝੱਲ ਸਕੇ, ਇਦੋਂ ਵੱਡੀ ਨਮੋਸ਼ੀ ਦੀ ਗੱਲ ਕੀ ਹੋ ਸਕਦੀ ਹੈ ਜੀ?
ਹੂੰ ਹੂੰ ਜੀ ਜੀ ਜੀ। ਖੈਰ, ਅਗਲਾ ਪ੍ਰੋਗਰਾਮ ਫਿਰ ਅਗਲੇ ਸਮੇਂ ਆਏਗਾ। ਖੈਰ, ਸਾਰੀ ਜਿਹੜੀ ਜਾਣਕਾਰੀ ਸਾਡੇ ਨਾਲ ਦਿੱਤੀ ਹੈ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਮੈਂਬਰ ਸਰਦਾਰ ਬਲਵਿੰਦਰ ਸਿੰਘ ਪਿਆਰਿਆ ਰਾਣਾ ਜੀ। ਸੋ Thank you.
ਧੰਨਵਾਦ ਜੀ। ਧੰਨਵਾਦ।
E mission Punjabi.